ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਸਮੇਂ ਦਾ ਮਹੱਤਵ ਦੱਸ ਰਹੇ ਨੇ। ਅੱਜ ਦਾ ਵਰਦਾਨ ਹੈ, ਸੰਗਮ ਯੁੱਗ ਦੇ ਮਹੱਤਵ ਨੂੰ ਜਾਣ ਕੇ ਹਰ ਸਮੇਂ ਵਿਸ਼ੇਸ਼ ਅਟੈਂਸ਼ਨ ਰੱਖਣ ਵਾਲੇ ਹੀਰੋ ਪਾਠਧਾਰੀ ਭਵ। ਹਰ ਕਰਮ ਕਰਦੇ ਹੋਏ ਸਦਾ ਇਹੀ ਵਰਦਾਨ ਸਾਡੀ ਸਮ੍ਰਿਤੀ ਦੇ ਵਿੱਚ ਰਹੇ ਕਿ ਮੈਂ ਹੀਰੋ ਪਾਠਧਾਰੀ ਹਾਂ, ਤਾਂ ਹਰ ਕਰਮ ਸਾਡਾ ਵਿਸ਼ੇਸ਼ ਹੋਏਗਾ। ਹਰ ਸੈਕਿੰਡ, ਹਰ ਸਮੇਂ, ਹਰ ਸੰਕਲਪ ਸ਼੍ਰੇਸ਼ਟ ਹੋਏਗਾ। ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਇਹ ਤਾਂ ਸਿਰਫ 5 ਮਿੰਟ ਸਧਾਰਨ ਹੋਇਆ। ਸੰਗਮ ਯੁੱਗ ਦੇ 5 ਮਿੰਟ ਵੀ ਬਹੁਤ ਮਹੱਤਵ ਵਾਲੇ ਹਨ। 5 ਮਿੰਟ 5 ਸਾਲ ਤੋਂ ਵੀ ਜ਼ਿਆਦਾ ਹਨ। ਇਸ ਲਈ ਹਰ ਸਮਾਂ ਇੰਨਾ ਅਟੈਂਸ਼ਨ ਰਹੇ। ਸਦਾ ਦਾ ਰਾਜ੍ਯ ਭਾਗਯ ਪ੍ਰਾਪਤ ਕਰਨਾ ਹੈ ਤਾਂ ਅਟੈਂਸ਼ਨ ਵੀ ਸਦਾ ਕਾਲ ਦਾ ਹੋਵੇ। ਦੁਨੀਆ ਦੇ ਵਿੱਚ ਵੀ ਕਹਿੰਦੇ ਨੇ ਸਮੇਂ ਬੜਾ ਬਲਵਾਨ ਹੈ, ਸਮੇਂ ਪਰਿਵਰਤਨਸ਼ੀਲ ਹੈ, ਹਰ ਸਮਾਂ ਬਦਲ ਰਿਹਾ ਹੈ। ਇੱਕ ਪਲ ਦੂਜੇ ਪਲ ਨਾਲ ਮਿਲਦਾ ਨਹੀਂ ਹੈ ਅਤੇ ਜਿਹੜਾ ਸਮਾਂ ਬੀਤ ਗਿਆ ਉਹ ਮੁੜ ਕੇ ਆਉਣ ਵਾਲਾ ਨਹੀਂ ਹੈ। ਸਮੇਂ ਦੇ ਲਈ ਕਿਹਾ ਗਿਆ, ਸਮੇਂ ਇਹੋ ਜਿਹਾ ਖਜ਼ਾਨਾ ਹੈ ਜਿਹਨੂੰ ਜੇ ਤੁਸੀਂ ਵਿਅਰਥ ਗਵਾ ਦਿੱਤਾ ਉਹ ਤੁਹਾਨੂੰ ਮੁੜ ਕੇ ਕਦੇ ਪ੍ਰਾਪਤ ਨਹੀਂ ਹੋਏਗਾ। ਸਥੂਲ ਖਜ਼ਾਨਾ, ਸਥੂਲ ਧਨ ਦੌਲਤ ਤਾਂ ਅਸੀਂ ਫਿਰ ਵੀ ਕਮਾ ਸਕਦੇ ਹਾਂ, ਲੇਕਿਨ ਜਿਹੜਾ ਸਮਾਂ ਅਸੀਂ ਗਵਾ ਦਿੰਦੇ ਹਾਂ ਉਹ ਮੁੜ ਕੇ ਮਿਲਣ ਵਾਲਾ ਨਹੀਂ ਹੈ। ਲੇਕਿਨ ਪਰਮਾਤਮਾ ਕਹਿੰਦੇ ਸਮੇਂ ਦੇ ਵਿੱਚ ਵੀ ਕਿਹੜਾ ਸਮਾਂ, ਜਿਵੇਂ ਦਿਨ ਅਤੇ ਰਾਤ ਦੇ ਸਮੇਂ ਨੂੰ ਅਸੀਂ ਦੇਖਦੇ ਹਾਂ, ਸਵੇਰ ਹੋਈ, ਦੁਪਹਿਰ ਹੋਈ, ਸ਼ਾਮ ਹੋਈ, ਰਾਤ ਹੋਈ, ਵੀ ਇਹ ਸਾਰਾ ਹੀ ਸਮਾਂ 24 ਘੰਟੇ ਦਾ ਸਮਾਂ ਹੀ ਹੈ। ਲੇਕਿਨ ਇਸ 24 ਘੰਟੇ ਦੇ ਸਮੇਂ ਦੇ ਵਿੱਚ ਵੀ, ਇਸ ਦਿਨ ਰਾਤ ਦੇ ਚੱਕਰ ਦੇ ਵਿੱਚ ਵੀ ਸਭ ਤੋਂ ਪਾਵਰਫੁਲ ਟਾਈਮ ਮੰਨਿਆ ਜਾਂਦਾ ਹੈ ਅੰਮ੍ਰਿਤ ਵੇਲੇ ਨੂੰ, ਜਿਹੜਾ 3 ਵਜੇ, 3, 3:30 ਅਸੀਂ ਉੱਠ ਕੇ ਬੈਠਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਹਾਂ। ਉਹ ਟਾਈਮ ਇੰਨਾ ਪਾਵਰਫੁਲ ਹੁੰਦਾ ਹੈ ਕਿ ਕਿਹਾ ਜਾਂਦਾ ਹੈ ਕਿ ਰੱਬ ਨੂੰ ਯਾਦ ਕਰਨ ਦਾ ਸਮਾਂ ਉਹੀ ਹੈ। ਕਹਿੰਦੇ ਛੋਟੇ ਹੁੰਦੇ ਪੜ੍ਹਦੇ ਸੀਗੇ ਕਿ ਜਿਹੜਾ ਪੜ੍ਹਾਈ ਕਰਨ ਦਾ ਟਾਈਮ ਹੈ ਉਹ ਵੀ ਸਵੇਰ ਦਾ ਹੀ ਹੁੰਦਾ ਹੈ, ਵੀ ਸਵੇਰ ਦਾ ਪੜ੍ਹਿਆ ਹੋਇਆ ਅਤੇ ਸਾਰੇ ਦਿਨ ਦਾ ਪੜ੍ਹਿਆ ਹੋਇਆ ਇੱਕ ਬਰਾਬਰ। ਜਿਹੜਾ ਅਸੀਂ ਸਵੇਰੇ 2 ਘੰਟੇ ਉੱਠ ਕੇ ਪੜ੍ਹਦੇ ਹਾਂ ਉਹ ਉਨਾ ਹੀ ਪਾਵਰਫੁਲ ਹੈ, ਲੇਕਿਨ ਸਾਰਾ ਦਿਨ ਵੀ ਅਸੀਂ ਪੜ੍ਹੀਏ ਉਨੀ ਇਕਾਗਰਤਾ ਸਾਡੀ ਨਹੀਂ ਬਣਦੀ। ਕਹਿੰਦੇ ਨੇ ਕੋਈ ਤਪ ਕਰਨਾ ਹੈ ਉਹਦੇ ਲਈ ਵੀ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਕੀ ਕਰੋ, ਪਰਮਾਤਮਾ ਨੂੰ ਯਾਦ ਕਰੋ। ਕੋਈ ਸੰਕਲਪ ਰਚਦੇ ਹਾਂ, ਦ੍ਰਿੜਤਾ ਕਰਦੇ ਹਾਂ, ਤਾਂ ਵੀ ਕਹਿੰਦੇ ਨੇ ਉਸ ਟਾਈਮ ਨੂੰ ਯਾਦ ਕਰੋ। ਲੇਕਿਨ ਅੱਜ ਭੁੱਲ ਗਏ। ਉਹ ਪਾਵਰਫੁਲ ਟਾਈਮ ਸੋ ਕੇ ਗਵਾ ਦਿੰਦੇ ਆ, ਉਸ ਟਾਈਮ ਨੂੰ ਗਵਾ ਦਿੰਦੇ ਆ, ਖੋ ਦਿੰਦੇ ਆ। ਸਟੋਰੀਜ਼, ਪੋਇਮਸ ਪੜ੍ਹ ਰਹੇ ਹਾਂ, early to bed, early to rise makes a man healthy, wealthy and wise. ਪਰ ਪ੍ਰੈਕਟੀਕਲ ਦੇ ਵਿੱਚ late to bed, late to rise makes a man ਫਿਰ ਅਨਹੈਲਦੀ, ਅਨਵੈਲਦੀ, ਅਨਵਾਈਜ਼। ਪਰ ਪਰਮਾਤਮਾ ਕਹਿੰਦੇ ਨੇ, ਜਿਸ ਤਰ੍ਹਾਂ ਉਸ 24 ਘੰਟੇ ਦੇ ਸਮੇਂ ਦੇ ਵਿੱਚ ਅੰਮ੍ਰਿਤ ਵੇਲੇ ਦਾ ਮਹੱਤਵ ਹੈ, ਇਸੇ ਤਰ੍ਹਾਂ ਹੀ ਸ੍ਰਿਸ਼ਟੀ ਚੱਕਰ ਦੇ ਵਿੱਚ ਵੀ, ਜਿਸ ਦੇ ਵਿੱਚ ਸਤਯੁਗ, ਤ੍ਰੇਤਾ ਯੁਗ, ਦੁਆਪਰ ਯੁਗ, ਕਲਯੁਗ, ਕਲਯੁਗ ਤੋਂ ਬਾਅਦ ਫਿਰ ਸਤਯੁਗ ਆਉਣਾ ਹੈ, ਕਿਉਂਕਿ ਪਰਿਵਰਤਨ ਹੋਣਾ ਹੈ। ਪਰ ਕਲਯੁਗ ਤੋਂ ਸਤਯੁਗ ਦੇ ਵਿੱਚ ਪਰਿਵਰਤਨ ਕਰਨ ਲਈ ਉਹ ਅੰਮ੍ਰਿਤ ਵੇਲਾ ਸ਼ੁਰੂ ਹੋ ਚੁੱਕਿਆ ਹੈ, ਮਤਲਬ ਸੰਗਮ ਯੁਗ ਸ਼ੁਰੂ ਹੋ ਚੁੱਕਿਆ ਹੈ। ਛੋਟਾ ਜਿਹਾ ਸਮਾਂ, ਛੋਟਾ ਜਿਹਾ ਯੁੱਗ, ਕਲਯੁਗ ਦਾ ਬਿਲਕੁਲ ਅੰਤ ਸਮਾਂ, ਲੇਕਿਨ ਇੰਨਾ ਪਾਵਰਫੁਲ ਟਾਈਮ। ਭਾਵੇਂ ਬਾਹਰ ਦੇਖਣ ਨੂੰ ਅਸੀਂ ਕਹਿ ਰਹੇ ਹਾਂ ਕਿ ਹਨੇਰਾ ਹੀ ਹੈ, ਕਲਯੁਗ ਹੀ ਚੱਲ ਰਿਹਾ ਹੈ, ਪਰ ਜਿਸਨੇ ਆਪਣੀ ਅੱਖ ਖੋਲ੍ਹ ਲਈ, ਜਿਸਨੇ ਉਹ ਗਿਆਨ ਦਾ ਨੇਤਰ ਪ੍ਰਾਪਤ ਕਰ ਲਿਆ, ਅਸੀਂ ਕਹਿੰਦੇ ਹਾਂ ਉਹ ਜਾਗ ਗਏ ਕਿ ਕਲਯੁਗ ਨਹੀਂ, ਸੰਗਮ ਯੁੱਗ ਚੱਲ ਰਿਹਾ ਹੈ, ਜਿੱਥੇ ਦੂਸਰੇ ਯੁੱਗ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ, ਬਲਕਿ ਲਗਭਗ ਪੂਰੀ ਹੋਣ ਵਾਲੀ ਹੈ। ਹੁਣ ਪਰਮਾਤਮਾ ਕਹਿੰਦੇ ਉਹ ਪਾਵਰਫੁਲ ਟਾਈਮ ਹੈ ਜਿਸ ਅੰਮ੍ਰਿਤ ਵੇਲੇ ਦੇ ਉੱਤੇ, ਉਸ ਸੰਗਮ ਯੁੱਗ ਦੇ ਅੰਮ੍ਰਿਤ ਵੇਲੇ ਦੇ ਉੱਤੇ ਤੁਸੀਂ ਇਸ ਟਾਈਮ ਜੋ ਤਪ ਕਰਦੇ ਹੋ, ਉਹਦਾ ਪ੍ਰਭਾਵ ਤੁਹਾਡੇ ਪੂਰੇ ਸ੍ਰਿਸ਼ਟੀ ਚੱਕਰ ਦੇ ਉੱਪਰ, ਤੁਹਾਡੇ ਰੋਲ ਦੇ ਉੱਤੇ ਰਹਿੰਦਾ ਹੈ। ਜਿਸ ਤਰ੍ਹਾਂ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਰੱਬ ਨੂੰ ਯਾਦ ਕਰੋ, ਤੁਹਾਡਾ ਸਾਰਾ ਦਿਨ ਬਹੁਤ ਅੱਛਾ ਜਾਏਗਾ। ਇਸੇ ਤਰ੍ਹਾਂ ਹੀ ਇਹ ਸੰਗਮ ਯੁੱਗ ਦਾ ਉਹ ਸਮਾਂ ਚੱਲ ਰਿਹਾ ਹੈ ਜਿਸ ਸਮੇਂ ਦੇ ਵਿੱਚ ਉੱਠ ਕੇ ਜਦੋਂ ਅਸੀਂ ਉਸ ਪਰਮਾਤਮਾ ਨਾਲ ਜੁੜ ਜਾਂਦੇ ਹਾਂ, ਉਸ ਦੀ ਸ਼੍ਰੀਮਤ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਸਾਡਾ ਸਾਰਾ ਸ੍ਰਿਸ਼ਟੀ ਚੱਕਰ ਦੇ ਅੰਦਰ ਜਿਹੜਾ ਪਾਰਟ ਹੈ ਉਹ ਵਿਸ਼ੇਸ਼ ਹੋ ਜਾਂਦਾ ਹੈ। ਪਰਮਾਤਮਾ ਸਾਨੂੰ ਯਾਦ ਦਿਲਾ ਰਹੇ ਨੇ ਕਿ ਤੁਸੀਂ ਹਮੇਸ਼ਾ ਆਪਣੀ ਸਮ੍ਰਿਤੀ ਦੇ ਵਿੱਚ ਰੱਖੋ ਕਿ ਮੈਂ ਇਸ ਸ੍ਰਿਸ਼ਟੀ ਚੱਕਰ ਦੇ ਉੱਤੇ ਹੀਰੋ ਪਾਰਟ ਪਲੇ ਕਰਨ ਵਾਲੀ ਆਤਮਾ ਹਾਂ। ਪਰਮਾਤਮਾ ਨੇ ਮੈਨੂੰ ਬਹੁਤ ਯੂਨੀਕ ਰੋਲ ਦਿੱਤਾ ਹੈ ਅਤੇ ਉਸ ਯੂਨੀਕ ਅਤੇ ਪਾਵਰਫੁਲ ਰੋਲ ਨੂੰ ਮੈਂ ਆਤਮਾ ਬਹੁਤ ਅੱਛੇ ਢੰਗ ਨਾਲ ਨਿਭਾ ਰਹੀ ਹਾਂ। ਜਿਸ ਤਰ੍ਹਾਂ ਜਿੰਨਾ ਵੱਡਾ ਬੰਦਾ ਹੋਏਗਾ, ਉਸਦਾ ਇੱਕ ਇੱਕ ਸੈਕਿੰਡ ਇੰਨਾ ਵੈਲਿਊਬਲ ਹੁੰਦਾ ਹੈ, ਪੂਰਾ ਟਾਈਮ ਟੇਬਲ ਬਣਾ ਕੇ ਰੱਖਦਾ ਹੈ, ਉਹ ਆਪਣੇ ਇੱਕ ਇੱਕ ਸੈਕਿੰਡ ਨੂੰ ਵੀ ਵੇਸਟ ਨਹੀਂ ਕਰਦਾ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ, ਜਦੋਂ ਤੁਸੀਂ ਆਪਣੇ ਉਸ ਰੋਲ ਦੇ ਉੱਪਰ ਅਟੈਂਸ਼ਨ ਰੱਖੋਗੇ ਕਿ ਮੈਂ ਵਿਸ਼ੇਸ਼ ਪਾਰਟ ਪਲੇ ਕਰਨ ਵਾਲੀ ਆਤਮਾ ਹਾਂ, ਮੈਂ ਸਧਾਰਨ ਸੰਕਲਪ, ਸਧਾਰਨ ਕਰਮ, ਸਧਾਰਨ ਗੱਲਾਂ ਦੇ ਵਿੱਚ ਆਪਣੇ ਟਾਈਮ ਨੂੰ ਵੇਸਟ ਕਰਨ ਵਾਲੀ ਨਹੀਂ ਹਾਂ, ਤੁਹਾਡਾ ਇੱਕ ਇੱਕ ਪਲ ਸੇਫ ਹੋਣਾ ਸ਼ੁਰੂ ਹੋ ਜਾਏਗਾ। ਫਿਰ ਇਸ ਤਰ੍ਹਾਂ ਲੱਗੇਗਾ ਕਿ ਕਿੰਨਾ ਹੀ ਸਮਾਂ ਹੈ ਸਾਡੇ ਕੋਲ ਕਰਨ ਵਾਸਤੇ। ਅੱਜ ਦੁਨੀਆ ਦੇ ਵਿੱਚ ਕਿਸੇ ਨੂੰ ਕਹਿੰਦੇ ਹਾਂ ਰੱਬ ਨੂੰ ਯਾਦ ਕਰੋ, ਇੱਕੋ ਹੀ ਜਵਾਬ, ਟਾਈਮ ਨਹੀਂ ਹੈ। ਕਿੱਥੇ ਜਾ ਰਿਹਾ ਹੈ ਟਾਈਮ? ਜੇ ਅਸੀਂ ਅਟੈਂਸ਼ਨ ਦੇਵਾਂਗੇ ਤੇ ਸਾਡਾ ਬਹੁਤ ਟਾਈਮ ਵੇਸਟ ਜਾਂਦਾ ਹੈ, ਜਿਹਦੇ ਵੱਲ ਸਾਡਾ ਧਿਆਨ ਨਹੀਂ ਜਾ ਰਿਹਾ ਕਿ ਜੋ ਅਸੀਂ ਸਮਾਂ ਗੰਵਾ ਰਹੇ ਹਾਂ ਉਹ ਮੁੜ ਕੇ ਆਉਣ ਵਾਲਾ ਨਹੀਂ ਹੈ। ਇਸ ਕਰਕੇ ਅੱਜ ਪਰਮਾਤਮਾ ਨੇ ਸਾਨੂੰ ਯਾਦ ਕਰਾਇਆ ਕਿ ਆਪਣੇ ਉਸ ਵਿਸ਼ੇਸ਼ ਰੋਲ ਨੂੰ ਯਾਦ ਕਰੋ ਅਤੇ ਇਹ ਯਾਦ ਕਰੋ ਕਿ ਇਸ ਵਿਸ਼ੇਸ਼ ਰੋਲ ਨੂੰ ਪਲੇ ਕਰਨ ਲਈ ਮੈਂ ਆਪਣੇ ਇੱਕ ਇੱਕ ਸੈਕਿੰਡ ਨੂੰ ਸਫਲ ਕਰਨਾ ਹੈ, ਵੇਸਟ ਹੋਣ ਨਹੀਂ ਦੇਣਾ। ਅਸੀਂ ਸਾਰੇ ਅੱਜ ਯਾਦ ਕਰਾਂਗੇ ਕਿ ਮੈਂ ਆਤਮਾ ਇਸ ਸ੍ਰਿਸ਼ਟੀ ਚੱਕਰ ਦੇ ਉੱਤੇ ਰੋਲ ਪਲੇ ਕਰਨ ਵਾਲੀ ਹੀਰੋ ਪਾਰਟਧਾਰੀ ਆਤਮਾ ਇਸ ਸੰਗਮ ਯੁੱਗ ਦੇ ਸਮੇਂ ਦੇ ਵਿੱਚ ਪਰਮਾਤਮਾ ਮੈਨੂੰ ਵਿਸ਼ੇਸ਼ ਟ੍ਰੇਨਿੰਗ ਦੇ ਰਹੇ ਨੇ, ਪ੍ਰੈਕਟਿਸ ਕਰਾ ਰਹੇ ਨੇ। ਇਹ ਸਮਾਂ ਬਹੁਤ ਵੈਲਿਊਏਬਲ ਹੈ ਜਦੋਂ ਆਪ ਪਰਮਾਤਮਾ ਸਾਨੂੰ ਉਹ ਸ਼ਕਤੀ ਭਰ ਰਿਹਾ ਹੈ, ਬਲ ਦੇ ਰਿਹਾ ਹੈ, ਜਿਸ ਨਾਲ ਮੈਂ ਆਤਮਾ ਫਿਰ ਤੋਂ ਆਪਣਾ ਰੋਲ ਬਹੁਤ ਅੱਛੀ ਤਰੀਕੇ ਨਾਲ ਪਲੇ ਕਰ ਸਕਦੀ ਹਾਂ। ਓਮ ਸ਼ਾਂਤੀ।